ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਮੇਡੀ ਤੜਕਾ ਵਿੱਚ। ਅੱਜ ਤੁਹਾਨੂੰ ਸੁਣਾਵਾਂਗੇ ਮਿਕਸ ਅਪ ਖਬਰਾਂ। ਬੱਤੀ ਲੱਗਣ ਕਾਰਨ ਹੋਈ ਮੱਖੀ ਦੀ ਮੌਤ, ਪ੍ਰਧਾਨ ਮੰਤਰੀ ਨੇ ਕੀਤਾ ਅਫਸੋਸ। ਸੁਖਵਿੰਦਰ ਕੀ ਪੈਲੀ ਵਿੱਚੋਂ ਇੱਕ ਬੰਦਾ ਤੋੜਦਾ ਸਾਗ, ਉਹਨਾਂ ਨੇ ਕੀਤਾ ਕੁੜ੍ਹ-ਕੁੜ੍ਹ ਬੁਰਾ ਹਾਲ। ਪੰਜਾਬ ਵਿੱਚ ਕੱਲ੍ਹ ਤੋਂ ਸੇਵਾ ਕੇਂਦਰਾਂ ਵਿੱਚ ਭੰਗੜੇ ਦੀਆਂ ਕਲਾਸਾਂ ਚਾਲੂ। ਮੁੱਖ ਮੰਤਰੀ ਭਗਵੰਤ ਮਾਨ ਦੇ ਘਰੋਂ ਕਿਸੇ ਨੇ ਕੀਤੀ ਸਾਗ ਵਾਲੀ ਪਤੀਲੀ ਚੋਰੀ। ਬੜੀ ਹੀ ਪੁੱਛਤਾਛ ਤੋਂ ਬਾਅਦ ਪਤਾ ਲੱਗਾ ਕਿ ਉਹ ਤੇ ਉਹਨਾਂ ਨੇ ਰਾਤ ਹੀ ਖਾ ਲਿਆ ਸੀ। ਮੀਂਹ ਪੈਣ ਕਾਰਨ ਪ੍ਰਧਾਨ ਮੰਤਰੀ ਤਿਲਕ ਕੇ ਪਹੁੰਚਿਆ ਪਾਕਿਸਤਾਨ। ਪੰਜਾਬ ਦੇ ਸਕੂਲਾਂ ਵਿੱਚ ਜਦੋਂ ਪਤਾ ਲੱਗਾ ਕਿ ਟੀਕੇ ਲੱਗਣ ਲੱਗੇ ਨੇ ਤੇ ਬੱਚਿਆਂ ਨੇ ਮਾਰੀਆਂ ਕੰਧੋਂ ਪਾਰ ਛਾਲਾਂ। ਪੰਜਾਬ ਵਿੱਚ ਕੁੜੀਆਂ ਮੰਗ ਰਹੀਆਂ ਸੀ ਲੋਹੜੀ ਤੇ ਮਗਰ ਪੈ ਗਿਆ ਕੁੱਤਾ, ਡਰਦਿਆਂ ਨੇ ਸਾਰਾ ਝੋਨਾ ਰਾਹ ਵਿੱਚ ਹੀ ਖਿਲਾਰ ਦਿੱਤਾ। ਇੱਕ ਬੱਚਾ ਤੋੜ ਰਿਹਾ ਸੀ ਅਮਰੂਦ, ਜਦੋਂ ਉਸਨੇ ਘਰ ਜਾ ਕੇ ਦੇਖਿਆ ਤੇ ਉਸਨੇ ਕਿਹਾ, "ਇਹ ਤੇ ਅਮਰੂਦ ਹੈ।" ਪੰਜਾਬ ਵਿੱਚ ਰਜਾਈਆਂ ਲਗੰਦਨ ਦੀ ਭਰਤੀ ਚਾਲੂ, ਇਸ ਵਿੱਚ ਪਹਿਲੀ ਤੋਂ ਤੀਜੀ ਪਾਸ ਭਾਗ ਲੈ ਸਕਦੇ ਹਨ। ਦੜੇਵਾਲੀ ਦੇ ਪਿੰਡ ਵਿੱਚ ਦੀਪੂ ਨਾਂ ਦੇ ਬੱਚੇ ਨੇ ਖੰਡ ਖਿਡੌਣੇ ਖਾਣ ਲਈ ਆਪਣੀ ਮਾਂ ਦੇ ਕੱਟੇ ਵਾਲ। ਬਸ ਦੋਸਤੋ, ਇਹ ਵੀਡੀਓ ਅਸੀਂ ਬੜੀ ਹੀ ਮਿਹਨਤ ਨਾਲ ਤਿਆਰ ਕੀਤੀ ਹੈ। ਜੇ ਤੁਹਾਨੂੰ ਹਾਸਾ ਆਇਆ, ਮੈਂ ਅੱਵਲ ਤੇ ਸੋਚਦਾ ਵੀ ਤੁਹਾਨੂੰ ਹਾਸਾ ਜ਼ਰੂਰ ਆਇਆ ਹੋਵੇਗਾ, ਤੇ ਤੁਸੀਂ ਇਸ ਹੁਣ ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ।